ਕੋਲੇ ਬਾਹਲੇ ਲੋਕ ਕਹਿੰਦੇ ਨੇ ਪੈਸੇ ਹੀ ਸਭ ਕੁਝ ਹੈ। ਅਸੀਂ ਪੈਸੇ ਵਾਲੇ ਦੇ ਕਿੱਲੇ ਕੱਢੇ ਆ ਧੌਣਾਂ ਚੋਂ ਵੱਡਿਆਂ ਵੱਡਿਆਂ ਦੇ, ਬਠਿੰਡੇ ਜ਼ਿਲ੍ਹੇ ਚੋਂ। ਜਿਹੜੇ ਵੱਡੇ ਵੱਡੇ ਕਹਾਉਂਦੇ ਨਾ ਬਠਿੰਡੇ ਜ਼ਿਲ੍ਹੇ ਚੋਂ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੌ ਵਾਲੀ। ਆਪਣੇ ਭਤੀਜੇ ਦਾ ਵਿਆਹ ਸੀ ਸ਼ਾਹਬਾਜ਼ ਸਿੰਘ ਦਾ, ਤੇ ਜਿਹੜਾ ਭਰਾ ਆਪਣਾ ਵੱਡਾ ਭਰਾ ਮੇਰਾ ਗੁਰਵਿੰਦਰ ਸਿੰਘ ਸਰਪੰਚ, ਉਹਦਾ ਲੜਕਾ, ਸਾਰੇ ਪਿੰਡ ਨੇ ਆਪਾਂ ਨੂੰ ਸਰਪੰਚ ਬਣਾਇਆ ਸੀ ਬਾਈ। ਆਪਣਾ ਬਠਿੰਡਾ ਜ਼ਿਲ੍ਹੇ 'ਚ ਸਭ ਤੋਂ ਵੱਧ ਵਿਆਹ ਟੌਪ ਦਾ ਕਰਿਆ ਆਪਾਂ। ਸਾਰਾ ਪਿੰਡ ਨੂੰ ਸੱਦਾ ਦਿੱਤਾ, ਹਲਕੇ 'ਚ ਦਿੱਤਾ, ਬਠਿੰਡਾ ਦਿਹਾਤੀ 'ਚ ਸਾਰਿਆਂ ਨੂੰ। ਬੱਲੇ ਬੱਲੇ ਕਰਾਤੀ, ਗਰੀਬਾਂ ਨਾਲ ਹੀ ਆ ਬਾਈ। ਪੈਸੇ ਪੂਸੇ ਤਾਂ ਸਾਡੇ ਕੋਲੇ ਵੀ ਬਾਹਲੇ ਹੈ ਨਹੀਂ, ਬਸ ਗਰੀਬਾਂ ਦਾ ਪਿਆਰ ਆ ਸਾਡੇ ਕੋਲੇ, ਇਹੋ ਹੀ ਕਮਾਇਆ ਅਸੀਂ। 3 ਦਿਨ ਹੋ ਗਏ ਪਾਰਟੀਆਂ ਚੱਲੀ ਦੀਆਂ ਨੂੰ। ਪਿੰਡ ਦਿਆਂ ਨੂੰ ਪਾਰਟੀ ਕਰੀ ਸੀ ਇੱਕ ਦਿਨ, ਜਾਗੋ ਦੀ ਕਰੀ, ਫਿਰ ਦੂਜੇ ਦਿਨ ਬਰਾਤ 'ਚ ਕਰੀ, ਫਿਰ ਅੱਧਾ ਪਿੰਡ ਰਹਿ ਗਿਆ, ਫਿਰ ਉਹਨਾਂ ਨੂੰ ਅੱਜ ਕਰੀ। ਬਾਈ ਲਾਇਕ ਕਰ ਦਿਓ, ਆਪਣੇ ਕੋਲੇ ਪੈਸੇ ਪੂਸੇ ਹੈ ਨਹੀਂ, ਪਿਆਰ ਹੀ ਕਮਾਇਆ ਸੀ, ਪੈਸੇ ਵੀ ਨਹੀਂ ਸਾਡੇ ਕੋਲੇ ਇੰਨੇ। ਜੇ ਕੋਈ ਲੋਕ ਠੀਕ ਆ, ਅਸੀਂ ਸਰਦਾਰ ਜ਼ਰੂਰ ਆ, ਸਰਦਾਰ ਸ਼ੇਰ ਸਿੰਘ ਦੇ ਪੋਤਰੇ ਆ, ਬਾਦਲ ਸਾਹਿਬ ਦਾ ਖਾਸ ਹੁੰਦੇ ਸੀਗੇ ਪੰਜਾਬ ਦੇ ਲੀਡਰ, ਪਰ ਪੈਸਾ ਪੂਸਾ ਸਾਡੇ ਕੋਲੇ ਕੁਝ ਨਹੀਂ, ਪਰ ਪਿਆਰ ਹੀ ਕਮਾਇਆ ਲੋਕਾਂ ਦਾ ਅਸੀਂ। ਤੇ ਆਪਾਂ ਨੂੰ ਅੱਠਵੀਂ ਵਾਰ ਸਰਪੰਚ ਬਣਿਆ ਜੱਸੀ ਪੌ ਵਾਲੀ ਦੇ। ਆਪਾਂ ਅੱਠਵੀਂ ਵਾਰ ਸਰਪੰਚ ਬਣਿਆ ਇਹਨਾਂ ਦੇ ਭਰਾਵਾਂ ਦੇ ਸਹਿਯੋਗ ਨਾਲ। ਪਿਆਰ ਹੀ ਕਮਾਇਆ ਆਪਾਂ, ਪਿਆਰ। ਪੈਸਾ ਪੂਸਾ ਹੈ ਨਹੀਂ ਆਪਣੇ ਕੋਲੇ। ਬਾਹਲੇ ਲੋਕ ਕਹਿੰਦੇ ਨੇ ਪੈਸੇ ਹੀ ਸਭ ਕੁਝ ਹੈ। ਅਸੀਂ ਪੈਸੇ ਵਾਲੇ ਦੇ ਕਿੱਲੇ ਕੱਢੇ ਆ ਧੌਣਾਂ ਚੋਂ ਵੱਡਿਆਂ ਵੱਡਿਆਂ ਦੇ, ਬਠਿੰਡੇ ਜ਼ਿਲ੍ਹੇ ਚੋਂ। ਜਿਹੜੇ ਵੱਡੇ ਵੱਡੇ ਕਹਾਉਂਦੇ ਨਾ ਬਠਿੰਡੇ ਜ਼ਿਲ੍ਹੇ ਚੋਂ, ਕਹਿੰਦੇ ਆ ਨਾ, ਉਹਨਾਂ ਨਾਲੋਂ ਵੱਧ ਪਿਆਰ ਕਮਾਇਆ ਆਪਾਂ ਅਮੀਰ ਲੋਕਾਂ ਨਾਲੋਂ।